ਪੁਲਿਸ ਪੁਲਿਸ ਨਹੀਂ ਫੜਦੀ?
ਪਤਾ ਨਹੀਂ ਮਾਰੇ ਉਹਨਾਂ ਨੇ ਪੁਲਿਸ ਰੋਕਦੀ ਕਿ ਨਹੀਂ ਰੋਕਦੀ, ਉਹ ਮੈਨੂੰ ਨਹੀਂ ਪਤਾ।
ਹਾਂ, ਪਰ ਵਿਕਦਾ ਸ਼ਰੇਆਮ ਆ।
ਵੇਖਦਾ ਸ਼ਰੇਆਮ।
ਪਰ ਮਾੜੀ ਗੱਲ ਆ, ਤੁਸੀਂ ਕਦੇ ਕਿਹਾ ਵੀ ਨਹੀਂ, ਪਰ ਤੁਸੀਂ ਕਿਉਂ ਕਹਿਣਾ, ਤੁਸੀਂ ਤਾਂ ਲਾਉਣਾ ਲਾਉਣਾ।
ਮਹਾਰਾਜ ਆਪਾਂ ਕੀ ਕਹੀਏ ਉਹਨਾਂ ਨੂੰ, ਸਾਡੇ ਗਲ ਪੈਂਦੇ ਨੇ, ਕੁੱਟਦੇ ਸਾਨੂੰ, ਤੂੰ ਕਈਆਂ ਨੂੰ ਲਿਆ ਕੇ ਦੇਣ ਦੇ ਸਾਨੂੰ, ਕੌਣ ਵਾਲੇ ਬੰਦੇ, ਕੌਣ ਕਹਿਣ ਵਾਲੇ ਬੰਦੇ ਹੋ ਤੁਸੀਂ?
ਹਾਂ ਹੂੰ
ਆਪਾਂ ਨਿਆਣੇ ਹੈਗੇ ਮਹਾਰਾਜ, ਸਾਨੂੰ ਕੁੱਟ ਵੀ ਦੇਣਗੇ, ਆਪਾਂ ਕੀ ਕਰਨਾ ਉਹਨਾਂ ਗਾੜੀ।
ਹੂੰ, ਪੁਲਿਸ ਪੁਲਿਸ ਨੂੰ ਵੀ ਨਹੀਂ ਕਦੇ ਕਿਹਾ?
ਪੁਲਿਸ ਵਾਲੇ, ਪੁਲਿਸ ਨੂੰ ਮਹਾਰਾਜ ਕੀ ਕਹੀਏ ਆਪਾਂ, ਪੁਲਿਸ ਨੂੰ ਕਹੀਏ ਸਾਨੂੰ ਕੁੱਟਦੇ ਨੇ, ਮੁੜ ਕੇ ਤੂੰ ਹੀ ਗੱਲ ਹੀ ਕਿਹਾ, ਤੁਸੀਂ ਟੋਟੀ ਮਾਰਦੇ ਹੋ, ਤੁਸੀਂ ਸਾਨੂੰ ਫੜਾਉਂਦੇ ਹੋ।
ਹੂੰ। ਅੱਛਾ, ਪੁਲਿਸ ਕਹਿੰਦੀ ਵੀ ਸਾਨੂੰ ਦੱਸਿਆ ਹੀ ਕਿਉਂ?
ਦੱਸਿਆ ਕਿਉਂ?
ਅੱਛਾ, ਪੁਲਿਸ ਨਹੀਂ ਚਾਹੁੰਦੀ ਵੀ ਸਾਨੂੰ ਦੱਸੋ? ਪੁਲਿਸ ਨਹੀਂ ਚਾਹੁੰਦੀ ਵੀ ਸਾਨੂੰ ਦੱਸੋ?
ਪੁਲਿਸ ਤੇ ਕਹਿੰਦੀ ਆ ਚੋਨੋ ਚਾਹੁੰਦੀ ਆ ਉਹਨੂੰ ਦੱਸੋ, ਪਰ ਉਹ ਮੈਨੂੰ ਸਾਨੂੰ ਕੁੱਟਦੇ ਨੇ, ਤੁਸੀਂ ਗੱਲ ਹੀ ਦੱਸਿਆ ਵਾ।
ਹਾਂ,
ਜਿਹੜੇ ਵੇਚਦੇ ਚਿੱਟਾ ਸਾਨੂੰ ਫਿਰ ਕੁਛ ਕੁੱਟਦੇ ਨੇ।
ਤੇ ਫਿਰ ਪੁਲਿਸ ਨੂੰ ਦੱਸਿਆ ਕਰੋ ਵੀ ਸਾਨੂੰ ਕੁੱਟਦੇ ਨੇ, ਉਹਨਾਂ ਨੂੰ ਕਿਉਂ ਨਹੀਂ ਦੱਸਦੇ?
ਉਹ ਪੁਲਿਸ ਵਾਲੇ ਮਾਰੇ ਇੱਕ ਨੂੰ ਫੜ ਕੇ ਲੈਣ, ਦੋ ਨੂੰ ਲੈਣ।
ਅੱਛਾ, ਵੀ ਕਿੰਨੇ ਅਣਗਿਣਤ ਆ
ਕਿੰਨੇ ਕਿੰਨੇ ਜਾਣੇ ਨੇ ਮਾਰੇ ਇੱਥੇ ਵੇਚਦੇ ਨੇ, ਹੁਣ ਕਿੰਨਿਆਂ ਕੁ ਨੂੰ ਫ- ਕਿੰਨਿਆਂ ਕੁ ਦੇ ਨਾਂ ਲਈਏ।
ਇਸੇ ਗਲੀ 'ਚ ਹੀ।
ਹਾਂਜੀ,
ਠੀਕ ਆ ਜੀ।
ਤੇ ਆਹ ਕਿਹੜੀ ਚੀਜ਼ ਦਾ ਨਸ਼ਾ ਤੇਰੇ ਕੋਲੋਂ?
ਇਹ ਤੇ ਮਾਰੇ ਟੂਬ ਜੀ ਆ, ਇਹ ਤੇ ਪੰਦਰਾਂ ਰੁਪਏ ਨਸ਼ਾ ਉੱਥੇ ਤੇ ਨਹੀਂ, ਨਹੀਂ, ਇਹ ਟੂਬ ਮੈਜੀ ਪੀਸ ਡੈਕਾਂ ਜੋੜਨ ਵਾਲੀ, ਡੈਕ ਜੋੜਨ ਵਾਲੀ ਹੈ।
ਨਹੀਂ, ਕਿਹੜੀ ਚੀਜ਼ ਦੀ ਟੂਬ ਆ ਤੇਰੇ ਕੋਲ ਵਾਲੀ? ਤੇ ਇਹਦਾ ਕਿੱਦਾਂ ਨਸ਼ਾ ਕਰਦੇ ਹੋ?
ਇਹ ਮਾਰੇ ਓਦਾਂ ਸੁੰਗੀ ਦੀ ਫਲਾਵੇ ਨਾ।
ਤੇ ਹੋਰ ਤੂੰ ਚਿੱਟਾ ਕੋਈ ਇਹ- ਇਹਦਾ ਹੋਰ ਕੋਈ ਨਸ਼ਾ ਕਰਦਾ ਹੋਵੇਂ?
ਨਹੀਂ, ਚਿੱਟਾ ਚੁੱਟਾ ਮਾਰੇ ਆਪਾਂ ਨਹੀਂ ਉਹਦਾ।
ਆ ਕਿੰਨਾ ਚਿਰ ਹੋ ਗਿਆ ਤੂੰ ਇਹ ਟੂਬ ਦਾ ਨਸ਼ਾ ਕਰਦਾ ਵਾ?
ਇਹ ਤੇ ਮੈਂ ਮਾਰੇ ਕਿੰਨਾ ਚਿਰ ਹੋ ਗਿਆ ਵਾ।
ਨਹੀਂ, ਕਿੰਨਾ ਕੁ ਸਾਲ, ਦੋ ਸਾਲ, ਤਿੰਨ ਸਾਲ?
ਨਹੀਂ ਨਹੀਂ ਨਹੀਂ, ਕਾਫੀ ਦੇਰ ਹੋ ਗਈ ਆ, ਸਾਲ ਕੀ ਤਾਂ ਹੋ ਗਿਆ ਚਲੋ।
ਤੇ ਹੋਰ ਕੋਈ ਇਸ ਤੋਂ ਇਲਾਵਾ ਕੋਈ ਨਸ਼ਾ ਕਰਦਾ ਹੋਵੇ?
ਨਾ, ਕੋਈ ਨਹੀਂ ਮਾਰੇ ਕਰਦਾ।
ਇੱਥੇ ਕਿੰਨੇ ਕੁ ਜਣੇ ਨਸ਼ਾ ਕਰਨ ਆਉਂਦੇ ਆ?
ਪਤਾ ਨਹੀਂ ਮਹਾਰਾਜ, ਕਈ ਆਉਂਦੇ ਕਈ ਜਾਂਦੇ ਨੇ।
ਜੋ ਦੇਖੀਏ ਇੱਥੇ ਤਾਂ ਕਈ ਸਰਿੰਜਾਂ ਪਈਆਂ ਹੋਈਆਂ ਵਾ।
ਹਾਂਜੀ।
ਇੱਥੇ ਵਾਂ ਕਿ ਡੇਲੀ ਸਰਿੰਜਾਂ ਏਦਾਂ ਪਈਆਂ ਹੁੰਦੀਆਂ, ਨਸ਼ਾ ਕਰਨ ਆਉਂਦੇ ਆ।
ਹਾਂਜੀ ਮਹਾਰਾਜ, ਏਦਾਂ ਪਈਆਂ ਹੁੰਦੀਆਂ, ਪਤਾ ਨਹੀਂ।
ਤੇ ਤੇਰਾ ਕਿ ਰਿਹਾਇਸ਼ ਕਿੱਥੇ ਤੇਰੀ?
ਹਾਂਜੀ।
ਰਿਹਾਇਸ਼ ਕਿੱਥੇ ਆ?
ਘਰ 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 ਮੇਰਾ ਮਹਾਰਾਜ ਸ਼ੁਕਰਪੁਰੇ ਆ।
ਨਹੀਂ, ਘਰ ਆ ਕਿਹੜੀ ਜਗ੍ਹਾ ਤੇ ਆ? ਉਮਰ ਕਿੰਨੀ ਤੇਰੀ?
ਉਮਰ ਮੇਰੀ ਹੋਣੀ ਪੰਦਰਾਂ ਸੋਲਾਂ ਸੌ।
ਤੇ ਪੰਦਰਾਂ ਸੋਲਾਂ ਸਾਲਾਂ ਦੇ ਵਿੱਚ ਤੂੰ ਇਹ ਨਸ਼ਾ ਕਰਨ ਡਿਆ ਪਿਆ ਟਿਊਬਾਂ ਸੁੰਘਣ ਦਾ ਹੀ।
ਹਾਂਜੀ।
ਇਹ ਉਹੀ ਟਿਊਬ ਜਿਹੜੀ ਟੈ- ਟਾਇਰਾਂ ਨੂੰ ਪੈਂਚਰ ਪੁੰਚਰ ਲਾਈਦਾ ਵਾ?
ਨਹੀਂ ਨਹੀਂ ਨਹੀਂ, ਉਹ ਮਹਾਰਾਜ ਉਹ ਨਹੀਂ ਆ, ਡੈਕ ਡੁੱਕ ਜਿਹੜੇ ਜੋੜਦੇ ਆ ਬੂਟ ਬਾੜ।
ਇਹ ਜਿਹੜੇ ਬੂਟ ਜੋੜਦੇ ਉਹ ਨਸ਼ਾ ਕਰਦਾ। ਇਹ ਨਸ਼ਾ ਕਰਦਾ ਕਿਦਾਂ ਟੂਬੇ ਦਾ?
ਉਹ ਮੂੰਹ ਨਾਲ ਸੁੰਘੀ ਦੀ ਮਾਰੇ।
ਇੱਥੇ ਜਿਹੜੇ ਸਰਿੰਜਾਂ ਪਈਆਂ, ਲੋਕੀ ਚਿੱਟਾ ਪੀਣ ਆਉਂਦੇ, ਉਹ ਕਿੱਥੋਂ ਚਿੱਟਾ ਲੈਂਦੇ ਆ?
ਕੀ ਪਤਾ ਮਹਾਰਾਜ, ਇੱਧਰੋਂ ਲੈਂਦੇ ਕਿਤੋਂ, ਉੱਧਰੋਂ ਕਿਤੋਂ ਗਲੀ ਗੁਲੀ ਲੈਂਦੇ ਕਿਤੋਂ।
ਨਹੀਂ, ਇਧਰੋਂ ਕਿੱਧਰੋਂ ਲੈਂਦੇ ਆ? ਤੈਨੂੰ ਪਤਾ ਕਿੱਥੋਂ ਮਿਲਦਾ ਵਾ?
ਮੈਨੂੰ ਨੀ ਨਾ ਪਤਾ ਕਿੱਥੋਂ ਲਿਆਉਂਦੇ ਆ।
ਹਾਂ, ਨਹੀਂ ਤੂੰ ਦੱਸਣਾ ਇਧਰੋਂ ਮਿਲਦਾ, ਇਧਰੋਂ ਕਿੱਧਰੋਂ ਮਿਲਦਾ ਵਾ?
ਮੈਨੂੰ ਨੀ ਨਾ ਪਤਾ ਮਹਾਰਾਜ, ਇੱਧਰੋਂ ਕਿੱਧਰੋਂ ਲਿਆਉਂਦੇ ਨੇ, ਇੱਧਰੋਂ ਕਿਤੋਂ ਵੇਂਦੇ, ਮੈਂ ਲੈ ਲਿਆਉਂਦਾ ਵਾ।
ਨਹੀਂ, ਤੂੰ ਅੱਜ ਹੀ ਇੱਥੇ ਆਇਆ ਕਿ ਪਹਿਲੇ ਵੀ ਆਉਂਦਾ ਹੁੰਦਾ ਇੱਥੇ?
ਨਹੀਂ ਮਹਾਰਾਜ, ਮੈਂ ਅਜੇ ਅੱਜ ਹੀ ਆਇਆ, ਮੈਂ ਘਰੋਂ ਕਾਫੀ ਦੇਰ ਆਇਆ, ਪਹਿਲਾਂ ਵੀ ਆਉਂਦਾ ਹੁੰਦਾ, ਪਰ ਅੱਜ ਅੱਜ ਹੀ ਆਇਆ ਬੜੇ ਚਿਰਾਂ ਬਾਅਦ।
ਤੇਰੇ ਮਾਪਿਆਂ ਨੂੰ ਪਤਾ ਤੂੰ ਇਹ ਨਾ ਕਿ ਟਿਊਬਾਂ ਸੁੰਘਦਾ ਨਸ਼ਾ ਕਰਦਾ?
ਹਾਂਜੀ, ਪਤਾ ਘਰ ਦੇ ਮੇਰੇ ਵੀ।
ਉਹ ਤੈਨੂੰ ਕੁਝ ਨਹੀਂ ਕਹਿੰਦੇ?
ਉਹ ਮੇਰਾ ਪਿਓ ਸਕਾ ਨਹੀਂ ਹੈਗਾ, ਮੇਰਾ ਡੈਡੀ ਮਰ ਗਿਆ ਭਾਈ, ਦੋਰੇ ਵਿਆਹ ਮੇਰੀ ਮਾਂ ਨੇ ਕਰਾਇਆ, ਉਹਨੇ ਘਰੋਂ ਕੱਢਤਾ ਮੈਨੂੰ।
ਦੇਖੀ ਅੱਜ ਸੀਐਮ ਆਏ, ਸੀਐਮ ਸਾਹਿਬ ਆਏ ਆ ਇੱਥੇ, ਠੀਕ ਹੈ?
ਹਾਂਜੀ।
ਤੁਸੀਂ ਸਾਹਮਣੇ ਬਿਲਕੁਲ ਨਸ਼ਾ ਕਰਦੇ, ਪੁਲਿਸ ਵੀ ਬਿਲਕੁਲ ਸਾਹਮਣੇ ਆ, ਤੈਨੂੰ ਕਿਸੇ ਦਾ ਕੋਈ ਡਰ ਨਹੀਂ?
ਨਹੀਂ, ਹੋਰ ਮਾਰੇ ਡਰ ਹੈਗਾ ਨਹੀਂ।
ਤੇ ਡਰ ਆ ਤਾਂ ਤੁਸੀਂ ਸ਼ਰੇਆਮ ਪੀਣ ਦੇ, ਪੁਲਿਸ ਵੀ ਸਾਹਮਣੇ ਆ, ਤੂੰ ਸ਼ਰੇਆਮ ਤੂੰ ਡਿਆ ਇੱਥੇ।
ਉਹੀ ਮਹਾਰਾਜ, ਇੱਥੇ ਮੁੰਡਾ ਇੱਕ ਉਹ ਵੀ ਟੀਕੇ ਲਾਉਣ ਡਿਆ ਸ਼ਰੇ।
ਉਹ ਤਾਂ ਤੇਰੇ ਸਾ- ਸਾਹਮਣੇ ਸ਼ੇ ਟੀਕੇ ਲਾਉਣ ਡਿਆ ਸੀ। ਕੀ ਹੋਰ ਤੂੰ ਖੋਂਦਾ ਪਿਆ ਸੀ?
ਨਹੀਂ, ਖੋਹਣ ਨਹੀਂ ਡਿਆ, ਉਹਨਾਂ ਸਾਹਮਣੇ ਪੀਣ ਡਿਆ। ਮੈਂ ਖੋ ਕੇ ਖੋਨਾ ਭਲਾ ਵੇਖੀ ਆ ਭਲਾ ਪੀਂਦਾ ਵਾ। ਮੈਂ ਪੀ ਪੀ ਨਹੀਂ ਡਿਆ, ਉਹਨੇ ਰੱਖਿਆ ਸੀ, ਫਿਰ ਉਹਨੇ ਲਾਉਣਾ ਸੀ ਟੀਕਾ।
ਤੇਰੀ ਉਮਰ ਇਹਦੇ ਕੁਝ ਵੀ ਨਹੀਂ ਹੈਗੀ, ਤੂੰ ਫੇਰ ਵੀ ਇਹ ਟਿਊਬਾਂ ਸੁੰਘਣ ਡਿਆ, ਇਦਾਂ ਕਰਨ ਡਿਆ ਵਾ। ਜਾਂ ਤੇਰੇ ਚ ਪੁੱਤ ਹੈ ਹੀ ਨਹੀਂ ਮਾਸਾ ਵੀ।
ਹਾਂਜੀ ਹਾਂਜੀ।
ਦੇਖੋ ਪੰਜਾਬ ਦੀ ਜਵਾਨੀ ਕਿਵੇਂ ਰੁਲਦੀ ਪਈ ਆ। ਹਰ ਪਾਸੇ ਟੀਕਾ, ਨਸ਼ਾ, ਚਿੱਟਾ ਤੇ ਕਿਸੇ ਪਾਸੇ ਹੁਣ ਸੁਣਨ ਵਿੱਚ ਆਇਆ ਦੇਖੋ ਡੈਕਾਂ ਨੂੰ ਲਾਉਣ ਵਾਲੀ ਡੈਕਾਂ ਨੂੰ ਲਾਉਣ ਵਾਲੀ ਜਿਹੜੀ ਟਿਊਬਾਂ ਹੁੰਦੀਆਂ, ਲੋਕੀ ਦੇਖੋ ਕਿਸ ਤਰ੍ਹਾਂ ਸੁੰਘਦੇ ਪਏ ਆ। ਉਮਰ ਆ ਮੁੰਡੇ ਦੀ ਸੋਲਾਂ ਸਤਾਰਾਂ ਸਾਲ ਆ ਵੱਧ ਤੋਂ ਵੱਧ, ਹੱਡੀਆਂ ਦੀ ਮੁੱਠ ਬਣੀ ਹੋਈ ਤੇ ਨਸ਼ਾ ਡੇ ਕਿੱਦਾਂ ਕਰਨ ਡੇ ਇੱਥੇ ਆਣ ਕੇ। ਕਿ ਅੱਜ ਸੀਐਮ ਸਾਹਿਬ ਦੀ ਰੈਲੀ ਹੈ ਬਟਾਲਾ ਸ਼ਹਿਰ ਵਿੱਚ ਕੈਂਪ ਵਿੱਚ, ਜਿੱਥੇ ਕੀ ਪੁਰਾਣਾ ਜਿੱਥੇ ਸਿਨੇਮਾ ਹੁੰਦਾ ਸੀ, ਉੱਥੇ ਵੇਖੋ ਨਸ਼ਾ ਕਰਦੇ। ਉਹ ਮੁੰਡਾ ਕਿੱਦਾਂ ਨਸ਼ਾ, ਕੈਮਰਾ ਕਹਿੰਦੇ ਕਰੀ ਵਿਖਾਇਆ ਜਾਵੇ ਉਹ ਕਿੱਦਾਂ ਨਸ਼ਾ ਕਰਦਾ ਮੁੰਡਾ, ਕਿ ਕਾਰੇ ਸਰੀਰ ਦਾ ਮੁੰਡਾ ਅਜੇ ਤੇ ਸ਼ਰੇਆਮ ਨਸ਼ਾ ਕਰਨ ਡਿਆ ਵਾ। ਕਿ ਦੇਖੀਏ ਕਿ ਸਾਹਮਣੇ ਅੱਜ ਸੀਐਮ ਸਾਹਿਬ ਦੀ ਰੈਲੀ ਆ, ਆ ਕਿੰਨੀ ਪੁਲਿਸ ਲੱਗੀ, ਪੁਲਿਸ ਮੁਲਾਜ਼ਮ ਮਤਲਬ ਕਿ ਬਟਾਲੇ ਸ਼ਹਿਰ ਤੋਂ ਛੱਡ ਕੇ ਹੋਰ ਗੁਰਦਾਸਪੁਰ ਜ਼ਿਲ੍ਹੇ ਤੋਂ ਵੀ ਆਈ ਇੱਥੇ ਕਿ ਸੀਐਮ ਸਾਹਿਬ ਦੀ ਰੈਲੀ ਆ, ਤਾਂ ਫਿਰ ਵੀ ਲੋਕ ਸਾਹਮਣੇ। ਔਰ ਇੱਕ ਪਲਾਟ ਜਿੱਥੇ ਪੁਰਾਣਾ ਸਿਨੇਮਾ ਹੁੰਦਾ ਸੀ, ਉੱਥੇ ਸ਼ਰੇਆਮ ਨਸ਼ਾ ਹੌਲੀ ਜਿਹੀ ਉਮਰ ਦਾ ਕਰਨ ਡਿਆ ਵਾ। ਦੇਖੋ ਲਾਈਵ ਤਸਵੀਰਾਂ News Punjab ਤੇ।